ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਮੀ ਫੈਮਿਲੀ ਮੈਂਬਰ ਬੱਚੇ ਸਾਡੇ ਆਏ ਸੀਗੇ, ਦੀਦੀ ਹੁਣੀ ਆ ਗਏ ਸਾਨੂੰ ਲੈਣ। ਆਪਾਂ ਜਿਸ ਤੇ ਇੱਥੇ ਰੱਖ ਦੇ।
ਆਨੰਦ ਪਿਆ ਮੇਰੀ ਮਾਏ ਸਤ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਠੀਕ ਠਾਕ ਹੋਵੋਗੇ। ਅਸੀਂ ਵੀ ਸਾਰੇ ਵਧੀਆ ਠੀਕ ਠਾਕ ਜੀ। ਤੇ ਅੱਜ ਆਪਾਂ ਚੱਲੇ ਹਾਂ ਜਸਤੇਰਨਾ ਗੁਰੂ ਘਰ। ਪਹਿਲਾਂ ਆਪਾਂ ਬਲੇਤਰੀ ਵੀ ਗਏ ਸੀ, ਅਪਰੀਲੀਆ ਵੀ, ਤੇ ਅੱਜ ਆਪਾਂ ਤੁਹਾਨੂੰ ਜਸਤੇਰਨਾ ਗੁਰੂ ਘਰ ਦੇ ਦਰਸ਼ਨ ਕਰਾਵਾਂਗੇ, ਕਿਉਂਕਿ ਜਿਹੜੇ ਸਾਡੇ ਫੈਮਿਲੀ ਮੈਂਬਰ ਬੱਚੇ ਸਾਡੇ ਆਏ ਸੀਗੇ ਹਨਾ, ਜੌਬ ਤੋਂ ਆਪਣੀ ਪਹਿਲੀ ਪੇਮੈਂਟ ਦਾ ਆਪਾਂ ਸ਼ੁਕਰਾਨਾ ਕਰਨ ਚੱਲਾਂਗੇ ਵਾਹਿਗੁਰੂ ਦਾ ਨਾ, ਪਰਮਾਤਮਾ ਦਾ ਸ਼ੁਕਰਾਨਾ ਕਰਨਾ ਬਣਦਾ ਵਾ। ਤੇ ਆਪਣੇ ਨੇੜੇ ਨੇੜੇ ਸਾਡੇ ਚਾਰ ਗੁਰੂ ਘਰ ਨੇ, ਤੇ ਆਪਾਂ ਹੁਣ ਤੀਸਰੇ ਗੁਰੂ ਘਰ ਚੱਲੇ ਹਾਂ। ਫਿਰ ਆਪਾਂ ਤੁਹਾਨੂੰ ਜਿਹੜਾ ਚੌਥਾ ਗੁਰੂ ਘਰ ਆ ਲਵੀਨੀਓ ਵਾਲਾ, ਉਹ ਵੀ ਦਿਖਾਵਾਂਗੇ, ਦਰਸ਼ਨ ਜ਼ਰੂਰ ਕਰਾਵਾਂਗੇ। ਹਾਂਜੀ, ਕਿੱਦਾਂ ਲੱਗਦਾ ਗੁਰੂ ਘਰ ਚੱਲੇ ਹਾਂ ਅੱਜ?
ਬਹੁਤ ਵਧੀਆ।
ਅੱਜ ਤਾਂ ਕੁਝ ਵਧੀਆ ਫੀਲਿੰਗ ਆ ਰਹੀ ਹੈ।
ਹਾਂਜੀ, ਤੇ ਜਿੱਦੇ ਆਏ ਸੀਗੇ ਕਹਿੰਦੇ ਸੀਗੇ ਵੀ ਆਪਾਂ ਗੁਰੂ ਘਰ ਚੱਲ ਕੇ ਆਉਣਾ ਏ। ਦੀਦੀ ਹੁਣੀ ਸਾਨੂੰ ਲੈਣ ਆਉਂਦੇ ਆ। ਰਵੀ ਅੱਜ ਕੰਮ ਤੇ ਸੀਗਾ ਤੇ ਇਹਨਾਂ ਨੂੰ ਵੀ ਕੰਮ ਸੀ, ਇਸ ਕਰਕੇ ਅਸੀਂ ਚੱਲੇ ਆ ਦੀਦੀ ਹੁਣਾਂ ਦੇ ਨਾਲ ਗੁਰੂ ਘਰ ਮੱਥਾ ਟੇਕਣ। ਓਕੇ ਜੀ, ਮਿਲਦੇ ਆ ਫਿਰ ਤੁਹਾਨੂੰ ਆਪਾਂ ਗੁਰੂ ਘਰ ਚੱਲ ਕੇ। ਬਾਏ। ਦੀਦੀ ਹੁਣੀ ਆ ਗਏ ਸਾਨੂੰ ਲੈਣ, ਆਪਾਂ ਚੱਲਦੇ ਆ ਗੁਰੂ ਘਰ।
ਲਵੀਨੀ ਵਾਲਾ ਨਹੀਂ ਦੇਖਿਆ ਹੈਗਾ ਨਾ?
ਹਾਂਜੀ, ਲਵੀਨੀ ਅਮਨ ਨੇ ਤਾਂ ਦੇਖ ਲੈਣਾ।
ਹਾਂ, ਮੈਂ ਲਵੀਨੀ ਵਾਲੇ ਚ ਗਈ ਤਾਂ ਹੈਗੀ ਆ, ਉਹਦੇ ਨਾਲ ਮਨੀ ਦੀਦੀ ਨਾਲ ਗਈ ਸੀ ਮੈਂ।
ਉਹ ਹੋਰ ਸੀਗਾ।
ਗੁਰੂ ਘਰ ਨੇ ਅਮਨ ਉੱਥੇ।
ਅੱਛਾ।
ਹਾਂਜੀ।
ਵੀ ਆਪਾਂ ਜਦੋਂ ਫੇਰ ਕਿਤੇ ਸੰਡੇ ਨੂੰ ਚੱਲਾਂਗੇ।
ਹਾਂਜੀ, ਆਪਾਂ ਹੁਣ ਪਹੁੰਚ ਗਏ ਹਾਂ ਜਸਤੇਰਨਾ ਗੁਰੂ ਘਰ ਤੇ ਨਿਸ਼ਾਨ ਸਾਹਿਬ ਦੀ ਸੇਵਾ ਹੋ ਰਹੀ ਹੈ। ਸਾਰੀ ਸੰਗਤ ਸੇਵਾ ਕਰਦੀ ਹੈ, ਦਿਖਾਉਂਦੇ ਹਾਂ ਤੁਹਾਨੂੰ। ਵਾਹਿਗੁਰੂ। ਵਾਹਿਗੁਰੂ ਜੀ। ਅਕਾਲ।
ਗੱਜ ਕੇ ਜੈਕਾਰਾ ਜਾਵੇ ਸ਼ਹੀਦਾਂ ਸਿੰਘਾਂ ਦੇ ਮਨ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਬੋਲੇ ਸੋ ਨਿਹਾਲ।
ਮੈਂ ਰੱਖਦੀ ਹਾਂ ਚਾਚੀ, ਰੁਕ।
ਨਾ, ਕੋਈ ਨਾ, ਮੈਂ ਰੱਖ ਲੈਂਦੀ ਹਾਂ ਮਨਾ। ਗ੍ਰਾਸੀਆ। ਹਾਂਜੀ, ਆਪਾਂ ਪਹੁੰਚ ਗਏ ਹਾਂ ਗੁਰਦੁਆਰਾ ਸਿੰਘ ਸਭਾ ਚਿਸਤੇਰਨਾ ਦੀ ਲਤੀਨਾ। ਇਹ ਲਤੀਨਾ ਦੇ ਵਿੱਚ ਪੈ ਜਾਂਦਾ ਏ ਤੇ ਇਟਲੀ ਦੀਆਂ ਸੰਗਤਾਂ ਵੱਲੋਂ ਬਹੁਤ ਵਧੀਆ ਗੁਰੂ ਘਰ ਬਣਾਏ ਹੋਏ ਨੇ। ਕਾਫੀ ਗੁਰੂ ਘਰ ਨੇ ਇਟਲੀ ਦੇ ਵਿੱਚ। ਸਾਡੇ ਨੇੜੇ ਵੀ ਤਿੰਨ ਚਾਰ ਗੁਰੂ ਘਰ ਨੇ। ਆਪਾਂ ਦਿਖਾਉਂਦੇ ਅੱਗੇ ਚੱਲ ਕੇ ਤੁਹਾਨੂੰ। ਬਹੁਤ ਸੇਵਾ ਕਰਦੀਆਂ ਇਟਲੀ ਦੀਆਂ ਸੰਗਤਾਂ। ਇੱਧਰ ਸਾਰੀ ਪਾਰਕਿੰਗ ਆ ਗੱਡੀਆਂ ਦੀ। ਅੱਜ ਨਿਸ਼ਾਨ ਸਾਹਿਬ ਦੀ ਸੇਵਾ ਹੋਈ ਆ।
ਅਸੀਂ ਬੜੀਆਂ
ਇੱਧਰ ਜੋੜਾ ਘਰ।
ਅੱਖਾਂ ਤੇ ਪ੍ਰੈਸ਼ਰ ਪੈਂਦਾ ਵਾ, ਸਿਰ ਦੁਖਣ ਲੱਗ ਜਾਂਦਾ।
ਚਿਸਤੇਰਨਾ, ਚੀ ਨਾਲ, ਚਿਸਤੇਰਨਾ, ਚਿਸਤੇਰਨਾ ਦਾ ਗੁਰੂ ਘਰ। ਬੇਟਾ ਸੱਚੇ ਪਾਤਸ਼ਾਹ ਜੀ, ਸਤਿਨਾਮ ਸ਼੍ਰੀ ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ
ਸਿਮਰੀਐ ਘਰ ਨੌ ਨਿਧਿ ਆਵੈ ਤਾਏ, ਘਰ ਨੌ ਨਿਧਿ ਆਵੈ।
ਘਰ ਨੌ ਨਿਧਿ ਆਵੈ ਤਾਏ, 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 ਘਰ
ਨੌ ਨਿਧਿ ਆਵੈ ਤਾਏ, ਨੌ ਨਿਧਿ ਆਵੈ ਤਾਏ, ਆਵੈ ਤਾਏ, ਘਰ ਨੌ ਨਿਧਿ ਆਵੈ ਤਾਏ, ਘਰ ਨੌ ਨਿਧਿ ਆਵੈ ਤਾਏ।
ਘਰ ਘਰ ਨੌ ਨਿਧਿ ਤੇਗ ਬਹਾਦਰ
ਸਿਮਰੀਐ। ਖਾ ਲਓ ਪ੍ਰਸ਼ਾਦ। ਲੈ ਲਓ ਪਲੇਟਾਂ। ਇਹ 'ਚ ਰੱਖ ਦੇ। ਬੋਲੋ।
ਆਪ
ਚਲੋ। ਲੰਗਰ ਹਾਲ ਚ ਆਏ ਆਂ ਜੀ ਅਸੀਂ।
ਗਾਵੋ ਸੱਚੀ ਬਾਣੀ ਤਾਂ ਗਾਵੋ ਦਿਆ ਆਪ ਪਤਿਆ ਕਿਆ ਕਹੁ ਨਾਨਕ
ਅਮਨ ਨੇ ਵੀ ਪੀਣਾ ਸੀ, ਅਮਨ ਪੀਣਾ ਘੁੱਟ ਮੈਨੂੰ ਚਾਹ।
ਜਗਤ ਜਲ ਕੋ ਮੀਨ ਗੁਣ ਗੋਬਿੰਦ ਗਾਇਓ ਨਹੀਂ ਜਨਮ
ਹਾਂਜੀ, ਇੱਧਰ ਸਾਰੀਆਂ ਭੈਣਾਂ ਤੇ ਵੀਰੇ ਪ੍ਰਸ਼ਾਦੇ ਦੀ ਸੇਵਾ ਕਰਦੇ ਨੇ।
ਹਾਂ, ਮੇਰੇ ਕੋਲੇ ਆ।
ਸਤਿਗੁਰ
ਕੈ ਬਲਿਹਾਰੇ ਆਪਣੇ, ਸਤਿਗੁਰ ਕੈ ਬਲਿਹਾਰੇ।
ਸਤਿਗੁਰ ਕੈ
ਬਲਿਹਾਰੇ ਆਪਣੇ, ਸਤਿਗੁਰ ਕੈ ਬਲਿਹਾਰੇ। ਸਤਿਗੁਰ ਕੈ ਬਲਿਹਾਰੇ ਆਪਣੇ, ਸਤਿਗੁਰ ਕੈ ਬਲਿਹਾਰੇ।
ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ
ਪਿਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ।
ਸਤਿਗੁਰ
ਤਾਂ ਪਾਇਆ ਸਹਿਜ ਸੇਤੀ ਮਨ
ਵਜੀਆਂ ਵਧਾਈਆਂ। ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣ ਆਈਆਂ। ਸ਼ਬਦੋ ਗਾਵੋ।
ਭਾਈ ਦਵਿੰਦਰ ਸਿੰਘ ਜੀ ਜੋ ਸਰਵਣ ਤੋਂ ਆਪਣੇ ਸੁਪੁੱਤਰ ਹਸਨਪ੍ਰੀਤ ਦੇ ਜਨਮ ਦਿਨ ਦੀ ਖੁਸ਼ੀ ਦੇ ਵਿੱਚ। ਸਤਿ ਸ੍ਰੀ ਅਕਾਲ।
ਸਤਿ
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਸੋ ਬਹੁਤ ਬਹੁਤ ਧੰਨਵਾਦ ਤਿੰਨਾਂ ਹੀ ਪਰਿਵਾਰਾਂ ਦਾ। ਮਹਾਰਾਜ ਇਸੇ ਤਰ੍ਹਾਂ ਹੀ ਚੜ੍ਹਦੀਆਂ ਕਲਾ ਬਖਸ਼ਦੇ ਰਹਿਣ।
ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦ। ਜਪ ਆਦਿ ਸੱਚ, ਜੁਗਾਦਿ ਸੱਚ, ਹੈ ਭਿ ਸੱਚ, ਨਾਨਕ ਹੋਸੀ ਭਿ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ।
ਸੱਚ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ ਆਦਿ ਸਚ, ਜੁਗਾਦਿ ਸੱਚ, ਹੈ ਭਿ ਸੱਚ, ਨਾਨਕ ਹੋਸੀ ਭਿ ਸੱਚ।
ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਪੰਗ ਜਪ ਆਦਿ ਸੱਚ ਹੈ ਭੀ ਸੱਚ ਨਾਨਕ ਸੱਚ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ।
ਹੁਣ ਆਪਾਂ ਸਾਰੇ ਚੱਲੇ ਸੀਗੇ ਪ੍ਰਸ਼ਾਦਾ ਛਕਣ। ਇੱਧਰ ਬਰਤਨਾਂ ਦੀ ਸੇਵਾ ਕਰਦੇ ਨੇ ਵੀਰੇ। ਇੱਧਰ ਸਾਰੇ ਵੀਰ ਪ੍ਰਸ਼ਾਦਾ ਛਕਦੇ ਆ, ਇੱਧਰ ਭੈਣਾਂ। ਪਾ ਦੇ ਵਿੱਚ। ਚਲੋ। ਇੱਧਰ ਵੀਰੇ ਬਰਤਨਾਂ ਦੀ ਸੇਵਾ ਕਰਦੇ ਆ। ਇਹ ਬੇਟੀ ਆਪਣੇ ਬਲੌਗ ਦੇਖਦੀ ਹੁੰਦੀ ਆ। ਹਾਂਜੀ, ਹੁਣ ਅਸੀਂ ਵਾਪਸ ਚੱਲੇ ਆਂ ਘਰ ਨੂੰ। ਬਹੁਤ ਵਧੀਆ ਦਰਸ਼ਨ ਹੋ ਗਏ ਸੀਗੇ। ਇੱਧਰ ਸੰਗਤਾਂ ਵੀ ਪੂਰੀਆਂ ਖੁਸ਼ ਵਾ। ਪਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਜਿੱਦਾਂ ਕਿ ਸਾਡੇ ਬੱਚੇ ਖੁਸ਼ ਵਾ, ਕੰਮ ਤੇ ਗਏ ਆ, ਵਧੀਆ ਸੈਲਰੀ ਮਿਲੀ ਇਹਨਾਂ ਨੂੰ। ਇਸੇ ਤਰ੍ਹਾਂ ਪਰਦੇਸਾਂ 'ਚ ਰਹਿਣ ਵਾਲੇ ਸਾਰੇ ਭੈਣ ਭਰਾਵਾਂ ਨੂੰ ਤੰਦਰੁਸਤੀ ਤੇ ਜਿਹੜੇ ਸਾਡੇ ਬਲੌਗ ਦੇਖਦੇ ਆ, ਉਹਨਾਂ ਨੂੰ ਵੀ ਪਰਮਾਤਮਾ ਚੜ੍ਹਦੀਆਂ ਕਲਾਂ 'ਚ ਰੱਖੇ ਜੀ।